ਧੀਰੇਂਦਰ ਸ਼ਾਸਤਰੀ ਕਹਿੰਦਾ ਹਿੰਦੂ ਰਾਸ਼ਟਰ ਬਣਾਵਾਂਗੇ, ਤੇ ਜੇਕਰ ਉਹ ਧੀਰੇਂਦਰ ਸ਼ਾਸਤਰੀ ਕਹਿੰਦਾ, ਉਦੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ NSA ਕਿੱਥੇ ਜਾਂਦਾ? ਜਦੋਂ ਗੱਲ ਸੰਵਿਧਾਨ ਦੇ ਵਿੱਚ ਇਕੁਐਲਿਟੀ ਦੀ ਹੈਗੀ ਆ ਕਿ ਸਮਾਨ ਦਰਜਾ ਹੈਗਾ ਸਾਰਿਆਂ ਨੂੰ ਰਹਿਣ ਦਾ, ਇਹ ਦੇਸ਼ ਸੰਘੀ ਢਾਂਚਾ ਮੁਲਕ ਹੈਗਾ ਤੇ ਸੰਘੀ ਢਾਂਚੇ ਦੇ ਵਿੱਚ ਜਦੋਂ ਸਾਰੇ ਲੋਕ ਰਹਿੰਦੇ ਆ ਤੇ ਉਸ ਵੇਲੇ ਇਹ ਕਹਿੰਦੇ ਆ ਕਿ ਹਿੰਦੂ ਰਾਸ਼ਟਰ ਬਣਾਵਾਂਗੇ। ਧੀਰੇਂਦਰ ਸ਼ਾਸਤਰੀ ਕਹਿੰਦਾ ਹਿੰਦੂ ਰਾਸ਼ਟਰ ਬਣਾਵਾਂਗੇ, ਤੇ ਜੇਕਰ ਉਹ ਧੀਰੇਂਦਰ ਸ਼ਾਸਤਰੀ ਕਹਿੰਦਾ, ਉਦੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ NSA ਕਿੱਥੇ ਜਾਂਦਾ? ਕਿਆ ਉਹ NSA ਸਿਰਫ ਔਰ ਸਿਰਫ ਸਿੱਖਾਂ ਵਾਸਤੇ ਹੈਗਾ? ਕਿਆ ਤੁਸੀਂ ਮੈਨੂੰ ਦੱਸੋ, ਪੂਰੀ ਦੁਨੀਆ ਦੇ ਵਿੱਚ ਇੱਕ ਵੀ ਮੁਲਕ ਹੈਗਾ ਸਿੱਖਾਂ ਦਾ? ਕਿਤੇ ਵੀ ਨਹੀਂ। ਸਿਰਫ ਔਰ ਅਗਰ ਗੱਲ ਕੀਤੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਹੈ ਕਿ ਆਰਟੀਕਲ 25B ਦੇ ਵਿੱਚ, ਸੰਵਿਧਾਨ ਦੇ ਵਿੱਚ ਸਪੈਸ਼ਲੀ ਤੌਰ ਦੇ ਉੱਤੇ ਕਿਤੇ ਵੀ ਸਿੱਖਾਂ ਨੂੰ ਸਥਾਨ ਨਹੀਂ ਦਿੱਤਾ ਗਿਆ, ਉਹਨਾਂ ਨੂੰ ਹਿੰਦੂ ਕੌਮ ਦਾ ਹੀ ਅੰਗ ਦੱਸਿਆ ਗਿਆ।
ਠੀਕ ਹੈ, ਠੀਕ ਹੈ।